ਇਹ ਕੁਦਰਤ ਪ੍ਰਕਿਰਤੀ ਹੀ ਉਸ ਪ੍ਰਮਾਤਮਾ ਦੀ ਮਾਇਆ ਹੈ। ਤੇ ਸਤਿਗੁਰੂ ਬਾਣੀ ਦੇ ਵਿੱਚ ਇਸ ਨੂੰ ਸ਼ਕਤੀ ਵੀ ਆਖਦੇ ਨੇ। ਪ੍ਰਮਾਤਮਾ ਨੂੰ ਸ਼ਿਵ ਆਖਦੇ ਤੇ ਪ੍ਰਕਿਰਤੀ ਨੂੰ ਸ਼ਕਤੀ ਆਖਦੇ ਨੇ, ਸ਼ਿਵ ਸ਼ਕਤੀ ਕਾ ਮੇਲ। ਇਹ ਸਾਰੀ ਦੀ ਸਾਰੀ ਸ੍ਰਿਸ਼ਟੀ ਪ੍ਰਮਾਤਮਾ ਤੇ ਕੁਦਰਤ ਦੇ ਮਿਲਾਪ ਦੇ ਨਾਲ ਹੈ। ਤੇ ਸਤਿਗੁਰੂ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਆਖਦੇ ਨੇ ਕਿ ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਅਸਗਾ ਅਸ ਉਸਗਾ ਭਾਵ ਕਿ ਉਸ ਪ੍ਰਮਾਤਮਾ ਦਾ ਅਤੇ ਪ੍ਰਕਿਰਤੀ ਦਾ ਮਿਲਾਪ, ਇਸ ਦੇ ਨਾਲ ਇਹ ਹਰੀ ਦਾ ਬਾਗ ਬਣਿਆ, ਸਾਰੀ ਸ੍ਰਿਸ਼ਟੀ ਜੀਵ ਜੰਤੂ ਬਣੇ। ਹੁਣ ਇਹ ਜਿਹੜੀ ਕੁਦਰਤ ਹੈ, ਇਹ ਜਿਹੜੀ ਮਾਇਆ ਹੈ, ਇਹ ਜਿਹੜੀ ਪ੍ਰਕਿਰਤੀ ਹੈ, ਸਤਿਗੁਰੂ ਆਖਦੇ ਤਿੰਨ ਗੁਣਾਂ ਦੇ ਆਧਾਰ ਦੇ ਉੱਤੇ ਚੱਲਦੀ ਹੈ। ਉਹ ਤਿੰਨ ਗੁਣਾਂ ਨੂੰ ਇੱਥੇ ਸਤਿਗੁਰਾਂ ਨੇ ਆਖਿਆ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੈ ਲਾਇਆ। ਕਹਿੰਦੇ ਬ੍ਰਹਮਾ ਵਿਸ਼ਨੂੰ ਤੇ ਸ਼ਿਵ ਰੂਪੀ ਤਿੰਨ ਗੁਣ ਨੇ ਪ੍ਰਕਿਰਤੀ ਦੇ। ਅਸੀਂ ਵੈਸੇ ਤਸਵੀਰਾਂ ਬਣਾ ਲਈਆਂ, ਸਾਡੇ ਜੋ ਭਾਰਤ ਦੇ ਵਿੱਚ ਸਨਾਤਨ ਮਤ ਨੂੰ ਮੰਨਣ ਵਾਲੇ ਉਹਨਾਂ ਨੇ ਤਸਵੀਰਾਂ ਬਣਾ ਲਈਆਂ ਕਿ ਸ਼ਿਵ ਜੀ ਇਸ ਤਰ੍ਹਾਂ ਦੇ ਨੇ, ਬ੍ਰਹਮਾ ਇਸ ਤਰ੍ਹਾਂ ਦੇ ਨੇ, ਵਿਸ਼ਨੂੰ ਇਸ ਤਰ੍ਹਾਂ ਦੇ ਨੇ। ਸਤਿਗੁਰਾਂ ਨੇ ਬਾਣੀ ਵਿੱਚ ਆਖਿਆ ਕਿ ਇਹ ਮਾਇਆ ਦੇ ਕੁਦਰਤ ਦੇ ਤਿੰਨ ਗੁਣ ਨੇ। ਬ੍ਰਹਮਾ ਕੀ ਕਰਦਾ? ਬ੍ਰਹਮਾ ਸ੍ਰਿਸ਼ਟੀ ਨੂੰ ਸਾਜਣ ਵਾਲਾ ਗੁਣ ਹੈ, ਤੇ ਜਿਹੜਾ ਵਿਸ਼ਨੂੰ ਹੈ ਉਹ ਉਸ ਨੂੰ ਮੇਨਟੇਨ ਕਰਨ ਵਾਲਾ ਗੁਣ ਹੈ, ਕਹਿੰਦੇ ਵਿਸ਼ਨੂੰ ਰੋਜੀ ਦਿੰਦੇ ਨੇ। ਤੇ ਜਿਹੜਾ ਸ਼ਿਵ ਹੈ ਉਹ ਉਸ ਨੂੰ ਸੰਘਾਰ ਕਰਨ ਵਾਲਾ ਗੁਣ ਹੈ, ਵਿਨਾਸ਼ ਕਰਨ ਵਾਲਾ ਗੁਣ ਹੈ।